ਉਹ ਕੱਲ શ્રી ਹਰਕਾਲਕ ਸਾਹਿਬ ਅੰਤਨ શ્રી ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਨਤਮਸਤਕ ਹੋ ਕੇ ਜੋ ਸਿੰਘ ਸਾਹਿਬਾਨਾ ਵੱਲੋਂ ਸੇਵਾ ਲੱਗੀ ਆ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਉਹ ਸੇਵਾ ਅਸੀਂ ਸਾਰਿਆਂ ਨੇ ਉਹਦੀ ਸ਼ੁਰੂਆਤ ਆਰੰਭ ਕੀਤੀ ਆ ਸੇਵਾ ਕਰਨ ਦਾ ਮੌਕਾ ਮਿਲਿਆ ਦਾਸ ਖੁਸ਼ੂਸ ਕਰਦਾ ਹੈ ਕਿ ਵੇਖੋ ਅਸੀਂ ਦੁਨੀਆ ਦੁਨੀਆਦਾਰੀ ਜੀਵ ਆ ਭੁੱਲਣਹਾਰ ਆ ਕਾਲਯੁਪੀ ਜੀ ਆ ਸਾਡੇ ਤੋਂ ਪਰਫੈਕਟ ਤਾਂ ਹੈ ਨਹੀਂ ਜੀ ਸਾਡੇ ਤੋਂ ਜ਼ਿੰਦਗੀ ਚ ਕੰਮ ਕਰਦੇ ਆ ਵਿਚਰਦੇ ਆ ਅਨੇਕਾਂ ਹੀ ਢਿਲਾ ਪੁਲਾ ਹੋ ਜਾਂਦੀ ਆ ਸੋ ਅਸੀਂ ਗੁਰੂ ਸਾਹਿਬ ਬਖਸ਼ੰਦ ਨੇ ਤੇ ਅਸੀਂ ਤਾਂ ਖਿੰਖਿਨ ਭੁੱਲਣਹਾਰ ਆ ਔਰ ਗੁਰੂ ਘਰ ਦਾ ਗੋਲਾ ਗੁਰੂ ਘਰ ਦਾ ਝਾੜੂ ਬਰਦਾਰ ਹੋਣ ਦੇ ਨਾਤੇ ਦਾਸ ਇਹ ਮਹਿਸੂਸ ਕਰਦਾ ਹੈ ਕਿ ਜਿਹੜਾ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਗੁਰੂ ਸਾਹਿਬ ਦੇ ਚਰਨ ਪਰਸਦਾ ਸੱਚੇ ਦਿਲੋਂ ਨਤਮਸਤਕ ਹੁੰਦਾ ਟੈ ਪੈਂਦਾ ਹੈ ਤੇ ਗੁਰੂ ਸਾਹਿਬ ਕਿਰਪਾ ਵੀ ਕਰਦੇ ਅਸੀਂ ਤਾਂ ਬਾਰ ਬਾਰ ਮੈਂ ਤੁਹਾਨੂੰ ਕਹਿੰਨਾ ਜੀ ਇੱਕ ਵਾਰ ਹੀ ਨਹੀਂ ਲੱਖਾਂ ਵਾਰੀ ਮੇਰੀ ਦਾਸ ਦੀ ਇਹੀ ਅਰਦਾਸ ਰਹੂਗੀ ਕਿ ਅਸੀਂ ਭੁੱਲ ਨਹਾਰ ਔਰ ਗੁਰੂ ਸਾਹਿਬ ਸਮਤ ਬਖਸ਼ਣ ਔਰ ਗੁਰੂ ਸਾਹਿਬ ਬਖਸ਼ੇਂਦ ਨੇ ਔਰ ਗੁਰੂ ਦੇ ਚਰਨਾਂ 'ਚੋਂ ਪ੍ਰੇਰਣਾ ਲੈ ਕੇ ਸਮਤ ਲੈ ਕੇ ਗੁਰੂ ਦੇ ਚਰਨ ਪਰਸ ਕੇ ਗੁਰੂ ਦੀ ਧੂੜ ਮਸਤਕ ਲਾ ਕੇ ਚਰਨਾਂ ਦੀ ਦਾਸ ਆਪ ਦਾ ਜਿੰਦਗੀ ਬਤੀਤ ਕਰਨਾ ਚਾਹੁੰਦਾ ਕਿਉਂਕਿ ਇਹ ਸਿਆਸੀ ਨਾ ਸਿਆਸੀ ਇਸ ਵਨ ਪਾਰਟ ਮੇਨ ਮਕਸਦ ਹੈ ਲੋਕ ਸੁਖੀਏ ਪਰ ਲੋਕ ਸੁਹੇਲੇ ਇਸ ਲਈ ਉਹ ਸੋਚ ਨਾਲ ਗੁਰੂ ਕਿਰਪਾ ਕਰਦਨ ਇੱਕ ਜੀਵਨ ਔਕਾਤ ਔਕਾਤ ਲੰਘ ਜਵੇ ਤੇ ਗੁਰੂ ਦੇ ਨਾਲ ਗੁਰੂ ਬਖਸ਼ ਜੀ ਜਿੰਨਾ ਚਿਰ ਤਾਂ ਸੇਵਾ ਚੱਲਦੀ ਹੈ ਉਸ ਵੇਲੇ ਉੱਥੇ ਤੱਕ ਹਲੇ ਕੋਈ ਗੱਲ ਦੀ ਫਾਇਦਾ ਨਹੀਂ ਟਿੱਪਣੀ ਕਰਨ ਦਾ ਸਿੰਘ ਸਾਹਿਬ ਦੇ ਆਦੇਸ਼ ਨੇ ਸਤਿਵਚਨ ਔਰ ਸ਼੍ਰੋਮਣੀ ਅਕਾਲੀ ਦਲ ਤਗੜਾ ਹੋਵੇ ਰੀਜIONAL ਪਾਰਟੀ ਤਗੜੀ ਹੋਵੇ ਪੰਜਾਬ ਦੇ ਲੋਕਾਂ ਦੀ ਆਵਾਜ਼ ਤਗੜੀ ਹੋਵੇ ਭਾਈ ਚਾਰੇ ਸਾਂਝ ਬਾਰਡਰ ਸਟੇਟ ਅਮਨ ਸ਼ਾਂਤੀ ਕਾਨੂੰਨ ਬਹਾਲ ਰਹੇ ਔਰ ਕੇਂਦਰ 'ਚ ਬੈਠੀਆਂ ਨੈਸ਼ਨਲ ਪਾਰਟੀਆਂ ਦਿੱਲੀ 'ਚ ਬਹਿ ਕੇ ਉਹ ਇਹ ਜੀ ਸਾਜ਼ਿਸ਼ ਨਾ ਕੋਈ ਰਚਨ ਜਿਹਦੇ ਨਾਲ ਸੂਬੇ ਦੀ ਆਵਾਜ਼ ਰੀਜਨਲ ਪਾਰਟੀ ਕਮਜ਼ੋਰ ਹੋ ਇਸ ਲਈ ਸਾਰਿਆਂ ਨੂੰ ਸਿਰ ਜੋੜ ਕੇ ਆਪਣੇ ਗਿਲੇ ਸ਼ਿਕਵੇ ਵੈਰ ਵਿਰੋਧ ਪਲਾ ਕੇ ਸ਼ੁਡ ਵਰਕ ਫॉर द ਪੀਪਲ ਆਫ ਪੰਜਾਬ ਪੰਜਾਬ ਦੇ ਲੋਕਾਂ ਲਈ ਕੰਮ ਕਰੇ ਥੈਂਕ ਯੂ